ਨਿਰਭਉ ਸੰਗ ਤੁਮਾਰੇ ਬਸਤਾ ਤੋ ਡਰਨ ਕਹਾਂ ਤੇ ਆਇਆ। ਅੱਜ ਪਹਿਲਾਂ ਤਾਂ ਮੈਂ ਸਲੂਟ ਕਰਦਾ ਨੌਜਵਾਨਾਂ ਨੂੰ ਜਿਹੜੇ ਅੱਜ ਇਸ ਧੱਕੇਸ਼ਾਹੀ ਦੇ ਵਿਰੁੱਧ ਖੜੇ ਨੇ, ਕਿਉਂਕਿ ਇਹ ਸੋਚ ਲਓ ਕੈਨੇਡਾ ਤੋਂ ਪਰੇ ਉਜਾੜ ਹੀ ਹੈ। ਅੱਜ ਚੰਗੇ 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 ਘਰਾਂ ਦੇ ਮੁੰਡੇ ਇੱਥੇ ਆਉਂਦੇ ਨੇ, ਉਹਨਾਂ ਨੂੰ ਪੁੱਛੀਦਾ ਵੀ ਕਿਉਂ ਆਏ ਹੋ, ਤੁਹਾਡਾ ਕੰਮ ਤਾਂ ਉੱਥੇ ਵੀ ਚੰਗਾ ਸੀਗਾ। ਉਹ ਕਹਿੰਦੇ ਬਸ ਆਹੀ ਉੱਥੇ ਐਕਸਟੋਰਸ਼ਨ ਦਾ ਆ ਗਿਆ, ਉੱਥੇ ਬਦਮਾਸ਼ੀ ਹੋ ਗਈ, ਉੱਥੇ ਆਹ ਹੋ ਗਿਆ, ਗੈਂਗਬਾਜ਼ੀ ਹੋ ਗਈ। ਤੇ ਜੇ ਇੱਥੇ ਵੀ ਇਹੀ ਹਾਲਤ ਹਾਲ ਹਾਲਾਤ ਹੋ ਗਏ ਤਾਂ ਇਹ ਤੋਂ ਗਾਹਾਂ ਆਪਾਂ ਨੂੰ ਕੋਈ ਜਗ੍ਹਾ ਨਹੀਂ ਹੈਗੀ। ਇੱਕ ਤੁਹਾਨੂੰ ਗੱਲ ਦੱਸ ਦਿੰਦਾ ਵੀ ਬਦਮਾਸ਼ ਬਦਮਾਸ਼ ਜਿਹੜਾ ਹੁੰਦਾ ਨਾ, ਉਹਦਾ ਬੇਸ ਕੋਈ ਨਹੀਂ ਹੁੰਦਾ। ਜਿੱਦਣ ਪਬਲਿਕ ਮੂਹਰੇ ਖੜ੍ਹ ਜਾਵੇ ਤਾਂ ਬਦਮਾਸ਼ੀ ਖਤਮ ਹੋ ਜਾਂਦੀ ਹੈ। ਅੱਜ ਤਿੰਨ ਲੈਵਲ ਨੇ ਸਾਡੇ, ਪੋਲੀਟੀਸ਼ੀਅਨ ਨੇ, ਸਾਡੀ ਪੁਲਿਸ ਹੈ, ਸਾਡੀ ਪਬਲਿਕ ਹੈ। ਠੀਕ ਹੈ, ਅਸੀਂ ਬਲੇਮ ਕਰਦੇ ਹਾਂ ਪੁਲਿਸ ਨੂੰ, ਪਰ ਜੇ ਪੁਲਿਸ ਵਾਲਿਆਂ ਨਾਲ ਗੱਲ ਕਰੋ, ਉਹਨਾਂ ਕੋਲ ਲਾਜ਼ ਸਟ੍ਰਿਕਟ ਨਹੀਂ ਹੈਗੇ। ਉਹ ਫੜਦੇ ਨੇ ਤੇ ਉਹ ਕੋਰਟ ਦੇ ਵਿੱਚੋਂ ਛੁੱਟ ਜਾਂਦੇ ਨੇ। ਪੁਲਿਸ ਨੂੰ ਵਿਟਨੈਸ ਨਹੀਂ ਮਿਲਦੇ ਕਿਉਂਕਿ ਪਬਲਿਕ ਡਰਦੀ ਹੈ ਕਿ ਅਸੀਂ ਵਿਟਨੈਸ ਕਿਉਂ ਦੇਈਏ। ਇਹ ਤਿੰਨਾਂ ਨੂੰ ਇੱਕ ਥਾਂ ਤੇ ਇਕੱਠੇ ਹੋ, ਪਹਿਲਾਂ ਤਾਂ ਲਾਅ ਸਾਡੇ ਸਟ੍ਰਿਕਟ ਹੋਣ, ਮੁੜ ਕੇ ਪਬਲਿਕ ਨੂੰ ਵੀ ਖੜਨਾ ਪੈਣਾ ਡਟ ਕੇ। ਤੇ ਅੱਜ ਇਹ ਵੀਰ ਜਿਹੜੇ ਖੜੇ ਨੇ ਨਾ, ਪਹਿਲਾਂ ਕਿਸੇ ਨੇ ਗੱਲ ਕੀਤੀ ਸੀ ਵੀ ਤੁਹਾਡੇ ਕੈਲਗਰੀ ਦੇ ਵਿੱਚ ਕੀ ਹੋਇਆ। ਕੈਲਗਰੀ ਨੇ ਇੱਕ ਨੌਜਵਾਨਾਂ ਨੇ ਇਹਨਾਂ ਨੇ ਮੋਹਰੀ ਰੋਲ ਅਦਾ ਕੀਤਾ ਹੈ। ਇਹਨੂੰ ਆਪਾਂ ਹੁਣ ਠੰਡਾ ਨਹੀਂ ਪੈਣ ਦੇਣਾ। ਜਿਹੜੀ ਐਕਸਟੋਰਸ਼ਨ ਹੈ ਜਾਂ ਗੈਂਗਬਾਜ਼ੀ ਹੈ ਜਾਂ ਕੋਈ ਵੀ ਤਰ੍ਹਾਂ ਦੀ ਗਲਤ ਕੰਮ ਹੁੰਦੇ ਨੇ ਮੌਲਾਂ ਦੇ ਵਿੱਚ ਵੀ, ਰਾਜ ਧਾਲੀਵਾਲ ਹੁਣੀ ਅੱਗੇ ਪਿੱਛੇ ਜਿਹੇ ਸਵਾਨਾ ਬਾਜ਼ਾਰ ਸਵਾਨਾ ਬਾਜ਼ਾਰ ਦੇ ਵਿੱਚ ਮੀਟਿੰਗ ਰੱਖੀ ਸੀ, ਉੱਥੇ ਦੇ ਜੋ ਹਾਲਾਤ ਨੇ ਉਹ ਜੇ ਪਬਲਿਕ ਖੜ ਗਈ ਨਾ ਸਾਰਾ ਕੁਝ ਸਾਫ਼ ਹੋ ਜਾਊਗਾ। ਸੋ ਮੇਰੀ ਤੁਹਾਡੇ ਅੱਗੇ ਇਹੀ ਬੇਨਤੀ ਆ ਕਿ ਡਟ ਕੇ ਖੜੋ। ਕੋਈ ਵੀ ਤੁਸੀਂ ਦੇਖਦੇ ਹੋ ਪੁਲਿਸ ਨੂੰ ਇਨਫੋਰਮ ਕਰੋ, ਪੋਲੀਟੀਸ਼ੀਅਨਾਂ ਤੱਕ ਪਹੁੰਚਾਓ ਕਿ ਲਾਅ ਜਿਹੜੇ ਆ ਇਹ ਜਿਹੜੇ ਸਟ੍ਰਿਕਟ ਹੋਣ। ਬਾਕੀ ਮੇਰੀ ਹੱਥ ਜੋੜ ਕੇ ਜਿੰਨੇ ਵੀ ਸੋਸ਼ਲ ਮੀਡੀਆ ਤੇ ਸਰਗਰਮ ਨੇ ਕਿ ਕਿਸੇ ਨੂੰ ਵੀ ਧਰਮ ਦੇ ਨਾਲ ਨਾ ਜੋੜ ਦਿਆ ਕਰੋ। ਜਿਹੜੇ ਦਮਾਲੇ ਨੇ ਬਾਬਾ ਫਤਿਹ ਸਿੰਘ ਦੀ ਬਖਸ਼ਿਸ਼ ਹੈ ਤੇ ਜਿਹੜਾ ਖਾਲਿਸਤਾਨ ਮੁੱਦਾ ਹੈ ਇਹ ਵੀ ਬੜੀਆਂ ਪਵਿੱਤਰ ਰੂਹਾਂ ਦੇ ਮਨਾਂ ਦੇ ਵਿੱਚ ਉੱਭਰਿਆ ਹੈ। ਕਿਸੇ ਨੂੰ ਵੀ ਦਮਾਲਿਆਂ ਦੇ ਨਾਲ ਜੋੜ ਕੇ ਜਾਂ ਖਾਲਿਸਤਾਨ ਦੀ ਮੂਵਮੈਂਟ ਦੇ ਨਾਲ ਜੋੜ ਕੇ ਜਾਂ ਗੁਰਦੁਆਰੇ ਦੇ ਨਾਲ ਜੋੜ ਕੇ ਇਹੋ ਜਿਹੀ ਤਰ੍ਹਾਂ ਬਦਨਾਮੀ ਨਾ ਕਰੋ। ਜਿਹੜਾ ਕ੍ਰਿਮੀਨਲ ਹੈ ਉਹ ਕ੍ਰਿਮੀਨਲ ਹੈ, ਨਾ ਉਹ ਸਿੱਖ ਹੈ, ਨਾ ਉਹ ਹਿੰਦੂ ਹੈ, ਨਾ ਉਹ ਮੁਸਲਮਾਨ ਹੈ, ਉਹ ਤੇ ਇਨਸਾਨ ਕਹਾਉਣ ਦਾ ਵੀ ਹੱਕਦਾਰ ਨਹੀਂ ਹੈ। ਸੋ ਮੇਰੀ ਇਹੀ ਬੇਨਤੀ ਆ ਕਿ ਆਪਾਂ ਸਾਰੇ ਇਕੱਠੇ ਹੋਈਏ ਤੇ ਤੁਹਾਨੂੰ ਨੌਜਵਾਨ ਨੂੰ ਸਲੂਟ ਜਿਹੜੇ ਖੜੇ ਹੋਏ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੂਸਰੀ ਗੱਲ, ਗੱਲਾਂ ਤਾਂ ਬਹੁਤ ਸਾਰੀਆਂ ਹੋ ਰਹੀਆਂ ਨੇ, ਸੇਫਟੀ ਦਾ ਇਸ਼ੂ ਹੈ ਜੋ ਅੱਜ ਤੋਂ ਚਾਲੀ ਚਾਲੀ ਪੰਜਾਹ ਸਾਲ ਪਹਿਲਾਂ ਕੈਨੇਡਾ, ਚਾਲੀ ਸਾਲ ਪਹਿਲਾਂ ਮੈਂ ਆਇਆ ਸੀ, ਜੋ ਸੀ ਉਹ ਬਹੁਤ ਕੁਝ ਬਦਲ ਰਿਹਾ ਹੈ। ਉਹਦੀ ਚਿੰਤਾ ਕਰਨੀ ਬਿਲਕੁਲ ਜਾਇਜ਼ ਹੈ ਔਰ ਚਿੰਤਾ ਆਪਾਂ ਕਰ ਰਹੇ ਹਾਂ, ਆਪਾਂ ਚਿੰਤਾ ਹੀ ਕਰ ਸਕਦੇ ਹਾਂ, ਪਰ ਇਹਦਾ ਸੋਲੂਸ਼ਨ ਜਿਹੜਾ ਹੈਗਾ, ਸਾਡੇ ਚੁਣੇ ਹੋਏ ਨੁਮਾਇੰਦੇ ਜਿਹੜੇ ਇੱਥੇ ਆਏ ਹੋਏ ਆ, ਚਾਹੇ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੈ, ਸੋਲੂਸ਼ਨ ਉਹਨਾਂ ਕੋਲ ਹੈ ਕਿਉਂਕਿ ਉਹ ਲਾਅ ਮੇਕਰ ਨੇ। ਜਿਹੜਾ ਅੱਜ ਤੋਂ ਚਾਲੀ ਸਾਲ ਜਾਂ ਪੰਜਾਹ ਸਾਲ ਪਹਿਲਾਂ ਦਾ ਸਿਸਟਮ ਚੱਲਦਾ ਸੀ, ਉਹਨੂੰ ਬਹੁਤ ਕੁਝ ਬਦਲਣ ਦੀ ਜ਼ਰੂਰਤ ਹੈ। ਜਦ ਤੱਕ ਅਸੀਂ ਉਹ ਬਦਲਾਂਗੇ ਨਹੀਂ, ਕ੍ਰਿਮੀਨਲ ਜਸਟਿਸ ਸਿਸਟਮ ਹੈ, ਚਾਹੇ ਇਮੀਗ੍ਰੇਸ਼ਨ ਸਿਸਟਮ ਹੈ, ਚਾਹੇ ਸੋਸ਼ਲ ਸਟਰਕਚਰ ਹੈ, ਜਦ ਤੱਕ ਅਸੀਂ ਉਹ ਨਹੀਂ ਬਦਲਾਂਗੇ ਉਦੋਂ ਤੱਕ ਇਹਦਾ ਕੋਈ ਸੋਲੂਸ਼ਨ ਨਿਕਲਣਾ ਨਹੀਂ ਹੈਗਾ, ਕਿਉਂਕਿ ਹੁਣ ਦੁਨੀਆ ਟਰਸਟ ਵਾਲੀ ਨਹੀਂ ਰਹਿ ਗਈ। ਹੁਣ ਵੱਖਰੇ ਵੱਖਰੇ ਦੇਸ਼ਾਂ ਤੋਂ ਵੱਖਰੇ ਵੱਖਰੇ ਵਿਚਾਰਧਾਰਾ ਨਾਲ ਸੰਬੰਧਿਤ ਲੋਕ ਆਏ ਹੋਏ ਨੇ ਤੇ ਖਾਸ ਕਰਕੇ ਆਪਾਂ ਜਿਹੜੀ ਮਿਨੋਰਿਟੀ ਕਮਿਊਨਿਟੀ ਹੈ, ਖਾਸ ਕਰਕੇ ਸਿੱਖ ਮੈਂ ਕਹਿ ਦੇਵਾਂ, ਆਪਾਂ ਨੂੰ ਪਤਾ ਕਿ ਆਪਣਾ ਸਪੋਰਟਰ ਤਾਂ ਕੋਈ ਹੈ ਨਹੀਂ, ਗੁਰੂ ਹੀ ਹੈ। ਇੰਡੀਅਨ ਏਜੰਸੀਜ਼ ਨੇ ਜਾਂ ਹੋਰ ਏਜੰਸੀ ਨੇ, ਸਭ ਦਾ ਜ਼ੋਰ ਲੱਗਿਆ ਹੋਇਆ ਹੈ ਕਿ ਇਹ ਰਾਜਨੀਤਿਕ ਅਦਾਰਿਆਂ ਦੇ ਵਿੱਚ, ਬਿਜ਼ਨਸ ਅਦਾਰਿਆਂ ਦੇ ਵਿੱਚ ਮੱਲਾਂ ਮਾਰੀ ਬੈਠੇ ਆ, ਇਹਨਾਂ ਦੀ ਬੱਲੇ ਬੱਲੇ ਆ, ਇਹਨਾਂ ਨੂੰ ਬਦਨਾਮ ਕਿਵੇਂ ਕੀਤਾ ਜਾਵੇ। ਸੋ ਇਸ ਕਰਕੇ ਬਹੁਤ ਕੁਝ ਸਾਡੇ ਅਗੇਂਸਟ ਚੱਲ ਰਿਹਾ, ਬਹੁਤ ਇਹ ਸੀਰੀਅਸ ਸੋਚਣ ਵਾਲੀ ਗੱਲ ਹੈ। ਤੁਸੀਂ ਪੁਰਾਣੀ ਛੋਟੀ ਜਿਹੀ ਐਗਜ਼ਾਮਪਲ ਸੁਣੀ ਹੋਣੀ ਹੈ ਬੀਸੀ ਦੀ, ਇੱਕ ਧਾਰਮਿਕ ਸਥਾਨ ਦੇ ਉੱਤੇ ਟਿਮ ਉੱਪਲ ਸਾਹਿਬ, ਜਸਰਾਜ ਹੱਲਨ ਹੋਣੀ ਤੇ ਕੁਝ ਸੱਜਣ ਗਏ ਸੀਗੇ। ਉੱਥੋਂ ਦੇ ਪ੍ਰਧਾਨ ਵੱਲੋਂ ਕੰਜ਼ਰਵੇਟਿਵ ਲੀਡਰ ਨੂੰ ਚਿੱਠੀ ਲਿਖੀ ਗਈ ਕਿ ਸਾਡੇ ਕੋਲ ਇਹੋ ਜਿਹੇ ਬੰਦੇ ਨਾ ਭੇਜਿਆ ਕਰੋ, ਸਾਡੇ ਧਰਮ ਵਾਲੇ ਭੇਜਿਆ ਕਰੋ। ਤੁਸੀਂ ਸੋਚ ਸਕਦੇ ਹੋ ਕਿ ਕਿੱਥੋਂ ਤੱਕ ਸਾਜ਼ਿਸ਼ਾਂ ਚੱਲ ਰਹੀਆਂ ਨੇ। ਉਹ ਤੋਂ ਬਾਅਦ ਉਹ ਚਿੱਠੀ ਜਦੋਂ ਬਾਹਰ ਆ ਗਈ ਤਾਂ ਫਿਰ ਅਗਲੇ ਦਿਨ ਮੁਆਫੀ ਵਾਲੀ ਚਿੱਠੀ ਲਿਖੀ ਕਿ ਮੈਨੂੰ ਤਾਂ ਪਤਾ ਨਹੀਂ ਲੱਗਿਆ ਕਿ ਮੈਂ ਕੀ ਸਾਈਨ ਕੀਤੇ ਆ। ਸੋ ਕੋਈ ਇੰਨਾ ਛੋਟਾ ਜਿਹਾ ਮੁੱਦਾ ਨਹੀਂ ਹੈਗਾ ਕਿ ਅਸੀਂ ਜਿਹੜਾ ਆਪਾਂ ਅੱਜ ਜਿਹੜੀ ਗੱਲ ਕਰ ਰਹੇ ਹਾਂ, ਇਹ ਵੀ ਇੱਕ ਸੀਰੀਅਸ ਮੁੱਦਾ ਹੈ। ਪਰ ਸਾਨੂੰ ਮੈਂ ਬੇਨਤੀ ਕਰਾਂਗਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਖਾਸ ਕਰਕੇ ਜਿਹੜੇ ਪਾਰਟੀਆਂ ਦੇ ਲੀਡਰ ਆ, ਫੈਡਰਲ ਹੈ ਚਾਹੇ ਪ੍ਰੋਵਿੰਸ਼ੀਅਲ ਹੈ, ਅਸੀਂ ਇਹਨਾਂ ਨੂੰ ਸਾਰਿਆਂ ਨੂੰ ਚੁਣ ਕੇ ਭੇਜਦੇ ਹਾਂ ਕਿ ਸਾਡੀ ਵਧੀਆ ਜ਼ਿੰਦਗੀ, ਸਾਡੀ ਸੇਫਟੀ ਤੇ ਸਿਕਿਉਰਿਟੀ ਹੋਵੇ ਇੱਥੇ। ਮੈਂ ਬੇਨਤੀ ਕਰਾਂਗਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਖਾਸ ਕਰਕੇ ਇਹਨਾਂ ਪਾਰਟੀ ਲੀਡਰਸ ਨੂੰ ਚਿੱਠੀ ਲਿਖੀ ਜਾਵੇ ਕਿ ਜਦੋਂ ਇਹਨਾਂ ਨੇ ਪਾਰਲੀਮੈਂਟ ਦੇ ਵਿੱਚ ਜਾਂ ਪਬਲਿਕਲੀ ਬੋਲਣਾ ਹੈ, ਤਾਂ ਦੂਜੇ ਲੀਡਰ ਦੇ ਵਿਰੁੱਧ ਬੋਲ ਬੋਲਣ ਵੇਲੇ ਸੱਭਿਅਕ ਭਾਸ਼ਾ ਵਰਤੀ ਜਾਵੇ, ਕਿਉਂਕਿ ਪਿਛਲੇ ਦਿਨੀ ਪਿਛਲੇ ਕੁਝ ਮਹੀਨਿਆਂ ਤੋਂ ਜੋ ਦੇਖਿਆ ਜਾ ਰਿਹਾ ਹੈ, ਮੈਂ ਕੋਈ ਜਗਮੀਤ ਸਿੰਘ ਦਾ ਸਪੋਰਟਰ ਨਹੀਂ, ਮੈਂ ਐਨਡੀਪੀ ਦਾ ਫੈਡਰਲੀ ਕੋਈ ਸਪੋਰਟਰ ਨਹੀਂ ਹੈਗਾ, ਪਰ ਜਿਸ ਤਰ੍ਹਾਂ ਦੀ ਭਾਸ਼ਾ ਉਹਦੇ ਵਿਰੁੱਧ ਵਰਤੀ ਜਾ ਰਹੀ ਹੈ, ਉਹ ਇੱਕ ਪਾਰਟੀ ਦਾ ਲੀਡਰ ਹੈ, ਉਹਨੇ ਉਹੀ ਕਰਨਾ ਹੈ ਜੋ ਉਹਦੀ ਪਾਰਟੀ ਉਹਨੂੰ ਗਾਈਡ ਕਰੂਗੀ ਜਾਂ ਪਾਰਟੀ ਲਈ ਬੈਟਰ ਹੈ।
ਉਹਨੇ ਕੰਜ਼ਰਵੇਟਿਵ ਜਾਂ ਲਿਬਰਲ ਜਾਂ ਬਲਾਕ ਕਿਊਬਿਕ ਦੀ ਬੋਲੀ ਨਹੀਂ ਬੋਲਣੀ, ਉਹਨੇ ਆਪਣੀ ਪਾਰਟੀ ਦੀ ਬੋਲੀ ਬੋਲਣੀ ਹੈ। ਪਰ ਉਹਦੇ ਅਗੇਂਸਟ ਜੋ ਬਾਕੀ ਲੀਡਰਾਂ ਵੱਲੋਂ ਸੈੱਲ ਆਊਟ ਸਿੰਘ, ਫਰਾਡ, ਇਹੋ ਜਿਹਾ ਕੁਝ ਵਰਤਿਆ ਜਾਂਦਾ ਇੱਕ ਮਾਈਨੋਰਿਟੀ ਲੀਡਰ ਦੇ ਵਿਰੁੱਧ, ਤਾਂ ਜਦੋਂ ਫਿਰ ਰਾਈਟ ਵਿੰਗ ਜਿਹੜੇ ਬੈਠੇ ਨੇ ਉਸ ਪਾਰਟੀਆਂ ਨਾਲ ਸੰਬੰਧਿਤ, ਉਹ ਉੱਠ ਕੇ ਟਿਕਟੌਕ ਤੇ ਜੋ ਸਾਡਾ ਜਲੂਸ ਕੱਢ ਰਹੇ ਨੇ, ਉਹ ਬਹੁਤ ਖਤਰਨਾਕ ਹੈ। ਇਸ ਕਰਕੇ ਮੈਂ ਬੇਨਤੀ ਕਰਾਂਗਾ ਕਿ ਉਹਨਾਂ ਨੂੰ ਚਿੱਠੀ ਲਿਖੀ ਜਾਵੇ ਕਿ ਤੁਹਾਡੀ ਜ਼ਿੰਮੇਵਾਰੀ ਸਾਡੀ ਸੇਫਟੀ ਤੇ ਸਿਕਿਉਰਿਟੀ ਹੈ, ਤੇ ਨਾਲ ਨਾਲ ਤੁਹਾਨੂੰ ਚੁਣ ਕੇ ਸਾਰਿਆਂ ਨੂੰ ਹੀ ਭੇਜਿਆ ਕਿ ਸੱਭਿਅਕ ਲੈਂਗੁਏਜ ਵਰਤੀ ਜਾਵੇ, ਤਾਂ ਕਿ ਬਾਕੀ ਲੋਕਾਂ ਵਿੱਚ ਸਾਡੇ ਮਾਈਨੋਰਿਟੀ ਕਮਿਊਨਿਟੀ ਵਰਗੇ, ਸਾਡੇ ਵਰਗੇ ਲੋਕਾਂ ਪ੍ਰਤੀ ਨਫ਼ਰਤ ਨਾ ਪੈਦਾ ਹੋਵੇ। ਕਿਉਂਕਿ ਸਾਡੇ ਟਰੱਕਰ ਵੀਰਾਂ ਨੂੰ ਮੈਂ ਖਾਸ ਕਰਕੇ ਵਾਰਨ ਕਰਦਾ ਕਿ ਜਦੋਂ ਤੁਸੀਂ ਰੂਰਲ ਜਾਂਦੇ ਆ ਨਾ, ਬੀ ਵੈਰੀ ਕੇਅਰਫੁਲ। ਹੁਣ ਹਾਲਾਤ ਬਦਲ ਰਹੇ ਆ, ਜਦ ਤੱਕ ਕੋਈ ਸੋਲਿਡ ਸੋਲੂਸ਼ਨ ਨਹੀਂ ਨਿਕਲਦੇ ਜਾਂ ਗਵਰਨਮੈਂਟ ਲਾਅ ਚੇਂਜ ਨਹੀਂ ਕਰਦੀ, ਸਜ਼ਾਵਾਂ ਸਖਤ ਨਹੀਂ ਕਰਦੀ। ਬਹੁਤ ਬਹੁਤ ਧੰਨਵਾਦ।